ਜੀ, ਸਤਿ ਸ਼੍ਰੀ ਅਕਾਲ। ਸੋ ਅੱਜ ਤੁਹਾਡੇ ਇਹ ਪੰਜਾਬੀ ਵਿਆਕਰਨ ਵਿੱਚ ਤੁਹਾਡੇ ਵਾਕ ਬੋਧ ਸ਼੍ਰੇਣੀ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਵਿਆਕਰਨ ਦਾ ਭਾਗ ਇਹੀ ਕਰਾਂਗੇ ਅੱਜ ਆਪਾਂ, ਠੀਕ ਹੈ। ਸਭ ਤੋਂ ਪਹਿਲਾਂ ਕੀ ਆਊਗਾ ਜੀ? ਵਿਆਕਰਨ ਦੇ ਜਿਹੜੇ ਸੀਗੇ, ਜਿਸ ਤਰ੍ਹਾਂ ਕਹਿੰਦੇ ਨੇ, ਜਿਸ ਭਾਗ ਵਿੱਚ ਵਾਕ, ਵਾਕਾਂ ਦੀਆਂ ਕਿਸਮਾਂ ਅਤੇ ਵਾਕੰਸ਼ ਜਿਹੜੇ ਹੁੰਦੇ ਹਨ, ਉਪਵਾਕ, ਵਾਕ ਬਣਤਰ ਆਦਿ ਦਾ ਕੀ ਹੁੰਦਾ ਹੈ, ਅਧਿਐਨ ਕੀਤਾ ਜਾਂਦਾ ਹੈ, ਉਸ ਨੂੰ ਆਪਾਂ ਵਾਕ ਬੋਧ ਆਖਦੇ ਹਾਂ। ਵਿਆਕਰਨ ਦੀ ਸਭ ਤੋਂ ਵੱਡੀ ਇਕਾਈ ਕੀ ਹੁੰਦੀ ਹੈ? ਵਾਕ ਬੋਧ। ਸਭ ਤੋਂ ਛੋਟੀ ਇਕਾਈ ਕੀ ਹੋਏਗੀ? ਧੁਨੀ ਹੋਏਗੀ, ਠੀਕ ਹੈ। ਸੋ ਆਪਾਂ ਕਵਾਂਗੇ, ਉਸ ਤੋਂ ਬਾਅਦ ਕੀ ਤੁਹਾਨੂੰ ਇਹ ਦੱਸਦੇ ਹਾਂ ਜੀ। ਦੇਖੋ ਜੀ, ਤੁਸੀਂ ਕੀ ਕਰਨਾ ਗੇ, ਸਭ ਤੋਂ ਪਹਿਲਾਂ ਆਪਾਂ ਕਰਿਆ ਸੀਗਾ ਸ਼ਬਦ ਬੋਧ, ਠੀਕ ਹੈ। ਸ਼ਬਦ ਬੋਧ ਕੀਤਾ ਸੀ, ਉਹਦੀਆਂ ਅੱਠ ਕਿਸਮਾਂ ਕਰੀਆਂ ਸੀਗੀਆਂ। ਦੇਖੋ, ਨਾਂਵ, ਪੜਨਾਂਵ, ਕਿਰਿਆ, ਵਿਸ਼ੇਸ਼ਣ ਔਰ ਕੀ ਯੋਜਕ ਔਰ ਵਿਸਮਿਕ ਕਰੇ ਸੀਗੇ, ਠੀਕ ਹੈ। ਸੋ ਦੇਖੋ, ਹੁਣ ਆਪਾਂ ਨੈਕਸਟ ਬੋਧ ਤੋਂ ਚੱਲ ਪਏ ਹਾਂ, ਵਾਕ ਬੋਧ। ਹੁਣ ਵਾਕ ਬੋਧ ਆਪਣਾ ਸੈਕਿੰਡ ਪਾਰਟ ਸਟਾਰਟ ਹੋ ਚੁੱਕਿਆ ਹੈ। ਸ਼ਬਦ ਬੋਧ ਆਪਣਾ ਆਲਮੋਸਟ ਇਨਫੈਕਟ ਕੰਪਲੀਟ ਹੀ ਹੈਗਾ ਵਾ, ਠੀਕ ਹੈ। ਤੁਸੀਂ ਪਿਛਲੇ ਜਿਹੜੀ video, 10 video I think, ਜਿਹੜੀ 9 ਵੀਡੀਓ ਸੀ, ਉਹ 'ਚ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਸੋ ਤੁਹਾਨੂੰ ਆਪਾਂ ਵਾਕ ਬੋਧ ਦੀ ਜਾਣਕਾਰੀ ਦੇਣ ਜਾ ਰਹੇ ਹਾਂ। ਸੋ ਇਹ ਆਪਾਂ ਪੜ੍ਹ ਲਿਆ ਸੀਗਾ। ਹੁਣ ਆਪਾਂ ਪੜ੍ਹਦੇ ਬਣਤਰ ਦੇ ਆਧਾਰ ਤੇ ਵਰਗੀਕਰਨ। ਦੇਖੋ, ਹੁਣ ਵਾਕ ਬੋਧ ਨੂੰ ਵੀ ਅੱਗੇ ਬਣਤਰ ਦੇ ਆਧਾਰ ਤੇ ਵੰਡਿਆ, ਤਿੰਨ ਭਾਗਾਂ ਵਿੱਚ ਵੰਡਿਆ: ਸਧਾਰਨ, ਮਿਸ਼ਰਿਤ, ਸੰਯੁਕਤ ਵਾਕ। ਕਿੱਦਾਂ? ਦੇਖੋ, ਇਕਹਿਰਾ ਵਾਕ, ਇਕਹਿਰੇ ਤੋਂ ਭਾਵ ਕਿ ਸਿੰਪਲ ਹੀ ਆਪਾਂ ਬੋਲਦੇ ਹਾਂ, ਜਿਵੇਂ ਪਰਮ ਸਕੂਲ ਜਾਂਦੀ ਹੈ, ਸਿੰਪਲ ਗੱਲ ਬੋਲੀ, ਪਰਮ ਸਕੂਲ ਜਾਂਦੀ ਹੈ, ਪਰਮ ਕਾਲਜ ਜਾਂਦੀ ਹੈ, ਇੱਕ ਹੀ ਗੱਲ ਹੈ ਜੀ। ਮਿਸ਼ਰਿਤ ਵਾਕ ਤੋਂ ਭਾਵ ਕੀ ਹੈ, ਦੱਸਦੇ ਹਾਂ ਆਪਾਂ। ਮਿਸ਼ਰਿਤ ਵਾਕ ਜਿੱਦਾਂ ਬੋਲਦੇ ਹਾਂ, ਸੁਤੰਤਰ ਪਲੱਸ ਸਮਾਨ ਯੋਜਕ, ਜਿਵੇਂ ਮੁਸਕਾਨ ਪੜ੍ਹ ਰਹੀ ਹੈ ਅਤੇ ਪਰਮ ਖੇਡ ਰਹੀ ਹੈ। ਪਰਮ ਨੂੰ ਖੇਡਣ ਦਾ ਬਹੁਤ ਸ਼ੌਂਕ ਹੈ, ਸੋ ਪਰਮ ਖੇਡ ਰਹੀ ਹੈ, ਮੁਸਕਾਨ ਪੜ੍ਹ ਰਹੀ ਹੈ, ਠੀਕ ਹੈ। ਸੋ ਹੁਣ ਆਊਗਾ ਜੀ ਸੰਯੁਕਤ ਵਾਕ ਤੋਂ ਭਾਵ ਸੰਯੁਕਤ ਦੇ ਵਿੱਚ ਸਭ ਕੁਝ ਆ ਜਾਂਦਾ। ਦੇਖੋ, ਸੁਤੰਤਰ ਆ ਗਿਆ, ਅਧੀਨ ਆ ਗਿਆ, ਯੋਜਕ ਆ ਗਿਆ, ਯੋਜਕ ਅਧੀਨ, ਠੀਕ ਹੈ। ਜਿਵੇਂ ਲੱਡੂ ਅੱਜ ਸਕੂਲ ਨਹੀਂ ਆਇਆ ਕਿਉਂਕਿ ਉਹ ਟੂਰ ਤੇ ਗਿਆ ਸੀਗਾ, ਠੀਕ ਹੈ। ਇਹ ਸੀਗੀਆਂ ਆਪਣੇ ਜਿਹੜੇ ਸਧਾਰਨ, ਮਿਸ਼ਰਿਤ ਔਰ ਸੰਯੁਕਤ ਵਾਕ ਸੀਗੇ, ਠੀਕ ਹੈ। ਹੁਣ ਆਪਾਂ ਕਰਾਂਗੇ ਜੀ ਅਰਥ ਦੇ ਆਧਾਰ ਤੇ, ਕਾਰਜ ਦੇ ਆਧਾਰ ਤੇ, ਵਰਤੋਂ ਦੇ ਆਧਾਰ ਤੇ ਚਾਰ ਵਰਗੀਕਰਨਾਂ ਵਿੱਚ ਵੰਡਿਆ। ਚਾਰ ਤੋਂ ਭਾਵ ਕੀ? ਸੌਖੇ ਸੌਖੇ ਹੈਗੇ, ਕੋਈ ਔਖੇ ਹੈ ਨਹੀਂਗੇ। ਦੇਖੋ, ਸਭ ਤੋਂ ਪਹਿਲਾਂ ਕੀ ਆਊਗਾ ਜੀ? ਹਾਂ ਵਾਚਕ ਜਿਹੜਾ ਸੀਗਾ ਵਾਕ ਬੋਧ, ਜਿਸ ਵਿੱਚ ਕੰਮ ਹੋ ਰਿਹਾ ਹੈ, ਜਿਵੇਂ ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹਾਂ, ਪਿਆਰ ਕਰਦੇ ਹਾਂ। ਸੋ ਦੇਖੋ, ਆਪਾਂ ਕੀ ਵਾਕ ਹੋ ਰਿਹਾ ਨਾ, ਹਾਂ ਚ ਬੋਲਦੇ ਹਾਂ, ਕਰਦੇ ਹਾਂ, ਕਰਦੇ ਨਹੀਂ, ਉਹ ਚੀਜ਼ ਨਾ ਚ ਹੋ ਜੂਗੀ। ਨਾ ਤੋਂ ਭਾਵ ਕੀ ਹੈ? ਜਿਸ ਵਿੱਚ ਕੰਮ ਨਾ ਹੋਵੇ। ਮਿਹਨਤੀ ਲੋਕ ਹਾਰ ਨਹੀਂ ਮੰਨਦੇ। ਦੇਖੋ, ਨਹੀਂ ਮੰਨਦੇ ਤਾਂ ਭਾਵ ਕੀ? ਵੈਸੇ ਹੋਰ ਵੀ ਵਾਕ ਬਣ ਸਕਦਾ, ਤੁਸੀਂ ਕਮੈਂਟ ਬਾਕਸ ਵਿੱਚ ਇਹਦਾ ਸੈਂਟੈਂਸ ਵੀ ਬਣਾ ਸਕਦੇ ਹੋ, ਮੈਨੂੰ ਕਮੈਂਟ ਵੀ ਕਰ ਸਕਦੇ ਹੋ, ਤਾਂ ਜੋ ਮੈਨੂੰ ਵੀ ਪਤਾ ਚੱਲ ਸਕੇ ਤੁਹਾਨੂੰ ਇਸ ਬਾਰੇ ਕੀ ਜਾਣਕਾਰੀ ਹੋ ਰਹੀ ਹੈ ਜਾਂ ਕੁਛ ਵੀ ਹੈ। ਥੋੜ੍ਹਾ ਜਿਹਾ ਵੀ ਤੁਹਾਨੂੰ ਹੈਲਪ ਮਿਲ ਰਹੀ ਹੈ ਨਾ ਚੈਨਲ ਤੋਂ, ਤੁਸੀਂ ਇਹ ਤੋਂ ਵੱਧ ਤੋਂ ਵੱਧ ਸਿੱਖਿਆ ਜਾਂ ਕੁਛ ਵੀ ਹੈ, ਤੁਸੀਂ ਇਹ ਤੋਂ ਵੱਧ ਤੋਂ ਵੱਧ ਤੁਸੀਂ ਲਾਈਕ, ਸ਼ੇਅਰ ਕਰਨਾ, ਕਮੈਂਟ ਕਰਨਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ।
ਪ੍ਰਸ਼ਨਵਾਚਕ ਤੋਂ ਭਾਵ ਕੀ ਹੈ ਜੀ? ਪ੍ਰਸ਼ਨ ਤੋਂ ਭਾਵ ਕਿ ਜਿੱਦਾਂ ਪ੍ਰਸ਼ਨ ਤੋਂ ਹੀ ਪੁੱਛਿਆ ਗਿਆ, ਪ੍ਰਸ਼ਨ ਤੋਂ ਕੀ ਭਾਵ ਹੈ? ਆਪਾਂ ਕੀ ਦੱਸਾਂਗੇ ਜੀ? ਪ੍ਰਸ਼ਨ ਪੁੱਛਣਾ, ਜਿੱਦਾਂ ਤੁਸੀਂ ਕੀ ਕਰ ਰਹੇ ਹੋ, ਤੁਸੀਂ ਕੀ ਕਰ ਰਹੇ ਹੋ, ਆਪਾਂ ਪੁੱਛ ਰਹੇ ਹਾਂ ਤੁਸੀਂ ਕੀ ਕਰ ਰਹੇ ਹੋ, ਤੁਸੀਂ ਕੀ ਖਾ ਰਹੇ ਹੋ, ਤੁਸੀਂ ਕਿੱਥੇ ਜਾ ਰਹੇ ਹੋ, ਜਾਂ ਕੁਝ ਵੀ ਆਪਾਂ ਪੁੱਛਦੇ ਹਾਂ ਨਾ। ਸੋ ਦੇਖੋ, ਪ੍ਰਸ਼ਨਵਾਚਕ ਹੁੰਦਾ ਵਾ। ਵਿਸਮਿਕ ਵਾਚਕ ਜਿਹੜਾ ਹੁੰਦਾ ਨਾ, ਹੈਰਾਨੀ ਤੋਂ ਭਾਵ ਕਿ ਸ਼ੌਕ ਜਾਣਾ, ਜਦੋਂ ਵਿਸਮਿਕ ਜਿੱਥੇ ਹਾਏ ਓਏ ਜਾਂ ਕੁਛ ਵੀ, ਹਾਏ ਕੋਈ ਡੈਥ ਹੋ ਗਈ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ, ਜਾਂ ਕੁਛ ਵੀ ਇੱਦਾਂ ਬੋਲਦੇ ਆ ਨਾ ਆਪਾਂ, ਵਿਸਮਿਕ ਸ਼ੌਕ ਹੋਣਾ, ਹੈਰਾਨੀ ਹੋਣੀ ਆਪਣੇ 'ਚ, ਠੀਕ ਹੈ। ਜਿੱਦਾਂ ਦੇਖੋ ਲਈ ਵਰਤਿਆ ਜਾਣਾ, ਜਿੱਦਾਂ ਹਾਏ ਮੈਂ ਕੀ ਕਰਾਂ, ਜੇ ਕੋਈ ਮੁਸੀਬਤ ਪੈ ਜਾਂਦੀ, ਹਾਏ ਮੈਂ ਕੀ ਕਰਾਂ, ਜਾਂ ਕੁਛ ਵੀ ਇੱਦਾਂ ਦਾ ਹੋ ਜਾਂਦਾ ਹੈ ਨਾ। ਵਾਕ ਦੇ ਦੋ ਮੁੱਖ ਹਿੱਸੇ ਹੁੰਦੇ ਹਨ, ਉਦੇਸ਼ ਅਤੇ ਵਿਧੇਯ ਹੁੰਦੇ ਹਨ। ਜਿੱਦਾਂ ਮੀਂਹ ਪੈਂਦਾ ਹੈ, ਮੀਂਹ ਤੋਂ ਭਾਵ ਕੀ? ਉਦੇਸ਼ ਹੈ, ਪੈਂਦਾ ਹੈ ਵਿਧੇਯ ਹੈ। ਇਹ ਬਹੁਤ ਵਾਰ ਕੁਐਸਚਨ ਪੁੱਛਿਆ ਗਿਆ, ਸੋ ਵੈਰੀ ਵੈਰੀ ਇੰਪੋਰਟੈਂਟ ਹੈ। ਤੁਸੀਂ ਕੀ ਇਹਨਾਂ ਨੂੰ ਕੀ ਕਰਨਾ ਹੈ? ਇਹਨੂੰ ਚੰਗੀ ਤਰ੍ਹਾਂ ਯਾਦ ਕਰਨਾ ਹੈ। ਛੋਟਾ ਜਿਹਾ ਟੌਪਿਕ ਹੈ ਨਾ, ਇਹ ਬਹੁਤ ਇੰਪੋਰਟੈਂਟ ਹੈ ਜੀ। ਵਿਧੇਯ ਔਰ ਉਦੇਸ਼ ਅਕਸਰ ਹੀ ਪੁੱਛਿਆ ਜਾਂਦਾ ਪੇਪਰ ਦੇ ਵਿੱਚ, ਠੀਕ ਹੈ ਜੀ। ਹੁਣ ਆਪਾਂ ਆਪਣਾ ਚੈਨਲ ਹੈ ਜੀ Study Hub ਦੇ ਨਾਮ ਤੇ ਆਪਣਾ ਚੈਨਲ ਹੈ। ਸੋ ਤੁਸੀਂ ਇਸ ਨੂੰ ਕੀ ਕਰਨਾ ਹੈ? ਵੱਧ ਤੋਂ ਵੱਧ ਲਾਈਕ ਕਰਨਾ ਹੈ, ਲਾਈਕ ਕਰੋ, ਸ਼ੇਅਰ ਕਰੋ ਔਰ ਸਬਸਕ੍ਰਾਈਬ ਵੀ ਕਰੋ, ਠੀਕ ਹੈ, ਸਬਸਕ੍ਰਾਈਬ ਵੀ ਕਰੋ। Thank you, have a nice day ਜੀ, ਠੀਕ ਹੈ। Thanks, have a nice day. Okay ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਵੀਡੀਓ 'ਚ ਤੁਸੀਂ ਬਣੇ ਰਹੇ। ਸੋ ਇਸੇ ਕਰਕੇ ਦੇਖੋ, ਤੁਸੀਂ ਜਿੰਨਾ ਜ਼ਿਆਦਾ ਇਹ ਕੰਟੈਂਟ ਦੇਖੋਗੇ, ਤੁਹਾਨੂੰ ਉਨੀ ਹੀ ਜਾਣਕਾਰੀ ਇਹ 'ਚ ਮਿਲੂਗੀ, ਠੀਕ ਹੈ। ਸੋ ਤੁਸੀਂ ਇਹ ਜੇ ਤੁਹਾਨੂੰ ਛੋਟੇ ਛੋਟੇ ਟੌਪਿਕ ਬਣਾ ਕੇ ਦਿੱਤੇ ਆ, ਤੁਸੀਂ ਆਸਾਨੀ ਨਾਲ ਤੁਸੀਂ 5 ਮਿੰਟ ਦੇ, 3 ਮਿੰਟ ਦੇ, ਹੱਦ ਤੋਂ ਹੱਦ 6 ਮਿੰਟ ਦੀ ਵੀਡੀਓ ਹੋਊਗੀ, ਤੁਸੀਂ ਬਹੁਤ ਅੱਛੇ ਤਰੀਕੇ ਨਾਲ ਕਰ ਸਕਦੇ ਹੋ, ਠੀਕ ਹੈ। ਸੋ ਤੁਹਾਨੂੰ ਤਾਂ ਇਸੇ ਕਰਕੇ ਛੋਟੇ ਛੋਟੇ ਆਪਾਂ ਟੌਪਿਕ ਕਰਵਾ ਰਹੇ ਹਾਂ ਤਾਂ ਜੋ ਤੁਹਾਨੂੰ ਅੱਛੀ ਤਰ੍ਹਾਂ ਕਲੈਰਿਟੀ ਹੋ ਜੇ। ਓਕੇ ਜੀ, thank you, have a nice day.